ਦੇਖੋ, ਇਹ ਬੜੀ ਸ਼ਰਮਨਾਕ ਗੱਲ ਹੈ ਜਿਹੜੀ ਹੋਈ ਹੈ।
ਜੀ।
ਦੋ ਧਿਰ ਆਪਸ 'ਚ ਇੱਥੇ ਲੜਾਈ ਕਰਕੇ ਪਰਚਾ ਕਟਾਉਣ ਆਏ ਸੀਗੇ ਤੇ ਜਦ ਦੋਵੇਂ ਧੜੇ ਆਪਣੇ ਇੱਥੇ ਆ ਗਏ, ਉਹਨਾਂ ਨੇ ਵਿੱਚ ਆਪਣੇ ਇੱਥੇ ਹੀ ਲੜਾਈ ਸ਼ੁਰੂ ਕਰਤੀ।
ਹੂੰ। ਹੂੰ। ਹੂੰ।
ਸਾਡੇ ਸਟਾਫ ਨੇ ਵੀ ਉਹਨਾਂ ਨੂੰ ਸਮਝਾਇਆ ਤੇ ਡਿਵੀਜ਼ਨ ਨੰਬਰ ਦੋ ਦੀ ਵੀ ਪੁਲਿਸ ਮੌਕੇ ਤੇ ਆ ਗਈ। ਸਾਡੇ ਕੋਲ ਜਿਹੜੇ ਸ- ਆਪਣੀ ਚੌਂਕੀ ਵਾਲੀ ਪੁਲਿਸ ਸੀ, ਉਹ ਵੀ ਆ ਗਈ।
ਹੂੰ। ਹੂੰ।
ਉਹਨਾਂ ਨੇ ਉਹਨੂੰ ਦੱਸਿਆ ਕਿ ਜੇ ਤੁਸੀਂ ਇਸ ਤਰ੍ਹਾਂ ਇਹਨੂੰ ਕੰਟੀਨਿਊ ਰੱਖੋਗੇ ਤਾਂ ਤੁਹਾਡੇ ਉੱਪਰ ਹਸਪੀਟਲ ਪ੍ਰੋਟੈਕਸ਼ਨ ਐਕਟ ਦਾ ਪਰਚਾ ਦਰਜ ਹੋ ਜਾਏਗਾ।
ਹੂੰ।
ਇਸ ਤੋਂ ਬਾਅਦ ਦੇ ਰਿਅਲਾਈਜ਼ ਤੇ ਉਹਨਾਂ ਨੇ ਮਾਫੀ ਵਗੈਰਾ ਮੰਗ ਕੇ ਉਹ ਆਪਣਾ ਪਰਚਾ ਕਟਾ ਕੇ ਇੱਧਰੋਂ ਦੋਵੇਂ ਧੜੇ ਚਲੇ ਗਏ।
ਹੂੰ।
ਇਹ ਨਾ ਦੋਵੇਂ ਧਿਰਾਂ ਲੜਾਈ ਝਗੜਾ ਕਰਕੇ ਇੱਥੇ ਆਈਆਂ ਸੀਗੀਆਂ।
ਅੱਛਾ ਜੀ।
ਤੇ ਇਹ ਐਮਐਲਆਰ ਕਰਾਉਣ ਇਕੱਠੇ ਆ ਗਏ।
ਹੂੰ।
ਇੱਥੇ ਫੇਰ ਆਣ ਕੇ ਅ, ਆਪਣੇ ਭਿੜ ਗਏ ਆਪਸ ਵਿੱਚ। ਮੁਲਾਜ਼ਮ ਹੋਰ ਚਾਹੀਦੇ ਆ ਸਾਡੇ ਕੋਲ। ਮੇਰੇ ਕੋਲ ਤਾਂ ਮੁਲਾਜ਼ਮ ਹੀ ਦੋ ਤੇ ਤਿੰਨ ਮੁਲਾਜ਼ਮ ਮੇਰੇ ਕੋਲ।
ਜੀ।
ਇੱਕ ਨਾਈਟ ਆਉਂਦਾ, ਇੱਕ ਕੁੜੀ ਲੇਡੀ ਹੁੰਦੀ ਦਿਨੇ ਤੇ ਇੱਕ ਮੇਰਾ ਮੁਨਸ਼ੀ ਆ ਤੇ ਇੱਕ ਮੈਂ, ਬਸ ਚਾਰ, ਟੋਟਲ ਚਾਰ ਆ।
ਜੀ। ਜੀ।
ਮੈਂ ਗੁਜ਼ਾਰਿਸ਼ ਕਰਦਾ ਵੀ ਮੈਨੂੰ ਦੋ ਦੋ ਹੀ ਮੁਲਾਜ਼ਮ ਮੈਨੂੰ ਦੇ ਦੇਣ ਹੋਰ ਤੇ ਚੌਂਕੀ ਦਾ ਜਿਹੜਾ ਵਧੀਆ ਕੰਮ ਚੱਲੂਗਾ ਉਹ ਸਿਵਲ ਦਾ।
ਲੁਧਿਆਣਾ ਸਿਵਲ ਹਸਪੀਟਲ ਆਏ ਦਿਨ ਚਰਚਾਵਾਂ ਵਿੱਚ ਰਹਿੰਦਾ ਹੈ। ਸਿਵਲ ਹਸਪੀਟਲ ਦੇ ਕਈ ਸਾਰੇ ਅਜਿਹੇ ਮੁੱਦੇ ਨੇ ਜਿਹੜੇ ਕਿ ਹਮੇਸ਼ਾ ਹੀ ਲੋਕਾਂ ਦੇ ਔਰ ਸਵਾਲਾਂ ਦੇ ਕਟਘਰੇ 'ਚ ਰਹਿੰਦੇ ਨੇ। ਸੋ ਫ- ਤਾਜ਼ਾ ਮਾਮਲਾ ਇੱਕ ਸਾਹਮਣੇ ਆਂਦਾ ਹੈ, ਜਿਸ ਦੇ ਵਿੱਚ ਇਹ ਮਾਮਲਾ ਲੁਧਿਆਣਾ ਦੇ ਰਾਹੋਂ ਰੋਡ ਦੇ ਨੇੜੇ ਦਾ ਹੈ, ਜਿੱਥੇ ਕਿ ਪਤੰਗਬਾਜ਼ੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਆਪਸੀ ਲੜਾਈ ਹੁੰਦੀ ਹੈ। ਲੜਾਈ ਹੋਣ ਤੋਂ ਬਾਅਦ ਜਦੋਂ ਸਿਵਲ ਹਸਪੀਟਲ ਦੇ ਵਿੱਚ ਇਲਾਜ ਲਈ ਆਇਆ ਜਾਂਦਾ ਹੈ ਤਾਂ ਦੋਵੇਂ ਪਾਰਟੀਆਂ ਆਹਮੋ ਸਾਹਮਣੇ ਹੋ ਜਾਂਦੀਆਂ ਨੇ। ਇੱਕ ਵਾਰ ਫਿਰ ਤੋਂ ਦੁਬਾਰਾ ਝਗੜਾ ਹੁੰਦਾ ਹੈ। ਉਸ ਦੁਬਾਰੇ ਝਗੜੇ ਦੇ ਵਿੱਚ ਅਹ, ਸਿਵਲ ਹਸਪੀਟਲ ਦੇ ਐਸਐਮਓ ਵੀ ਸ਼ਿਰਕਤ ਕਰਦੇ ਨੇ, ਉਹਨਾਂ ਦੀ ਵੀ ਦਖਲਅੰਦਾਜ਼ੀ ਹੁੰਦੀ ਹੈ, ਜਦ ਕਿ ਉੱਥੇ ਚੌਂਕੀ ਦੇ ਇੰਚਾਰਜ ਵੀ ਮੌਕੇ ਤੇ ਮੌਜੂਦ ਹੁੰਦੇ ਨੇ, ਪਰ ਇਹ ਜਿਹੜਾ ਝਗੜਾ ਹੈ ਇਹਨੂੰ ਅ, ਕਿਸੇ ਤਰ੍ਹਾਂ ਵੀ ਸੁਲਝਾਉਣ ਦੇ ਵਿੱਚ ਉਹ ਕਾਮਯਾਬ ਨਹੀਂ ਹੁੰਦੇ। ਪਰ ਮੌਕੇ ਤੇ ਸਾਡੇ ਪ- ਸੰਵਾਦਦਾਤਾ ਉੱਥੇ ਮੌਜੂਦ ਨੇ, ਹਿਤੇਸ਼ ਖੰਨਾ। ਸੋ ਦੇਖਦੇ ਹਾਂ, ਉਹਨਾਂ ਵੱਲੋਂ ਇਹ ਸਾਰੀ ਕਵਰੇਜ ਕੀਤੀ ਗਈ ਹੈ। ਦੇਖਦੇ ਹਾਂ ਕਿ ਇਸ ਮਾ- ਮਾਮਲੇ ਨੂੰ ਕਿਸ ਪਾਸੇ ਇਹ ਜਿਹੜੇ ਐਸਐਮਓ ਔਰ ਅ, ਚੌਂਕੀ ਦੇ ਇੰਚਾਰਜ ਲੈ ਕੇ ਜਾਂਦੇ ਨੇ। ਸੋ ਦੇਖੋ city home news ਦੀ ਇਹ ਕਵਰੇਜ।
ਬੀਤੇ ਦਿਨੀ ਸਿਵਲ ਹਸਪੀਟਲ ਦੇ ਵਿੱਚ ਲੜਾਈ ਝਗੜਾ ਹੁੰਦਾ ਹੈ। ਲੜਾਈ ਝਗੜਾ ਹੁੰਦਾ, ਲੋਕ ਇੱਥੇ ਸਿਵਲ ਹਸਪੀਟਲ ਦੇ ਵਿੱਚ ਆਉਂਦੇ, ਆਪਣਾ ਇਲਾਜ ਕਰਾਉਣ ਵਾਸਤੇ ਆਉਂਦੇ ਆ। ਇਲਾਜ ਕਰਾਉਂਦੇ ਦੋ ਆਪਸ 'ਚ ਭਿੜ ਲੜ ਜਾਂਦੇ ਨੇ। ਲੜਨ ਤੋਂ ਬਾਅਦ ਇੱਥੇ ਅਸੀਂ ਇਸ ਟਾਈਮ ਅਸੀਂ ਪਹੁੰਚੇ ਹਾਂ ਐਸਐਮਓ ਸਾਹਿਬ ਦੇ ਕੋਲ, ਉਹ ਗੱਲਬਾਤ ਕਰਦੇ ਆ ਕੀ ਹਾਲਾਤ ਕੀ ਆ ਸਿਵਲ ਹਸਪੀਟਲ ਦੇ, ਕਿਆ ਇੱਥੇ ਪੁਲਿਸ ਪ੍ਰਸ਼ਾਸਨ ਨਹੀਂ ਦੇਖਦਾ ਜਾਂ ਕੋਈ ਇੱਥੇ ਮੌਕੇ ਦੇ ਉੱਤੇ ਆਇਆ ਜਾਂ ਨਹੀਂ ਆਇਆ, ਗੱਲ ਕਰਦੇ ਆ। ਸਰ, ਕਿੱਦਾਂ ਦੇਖਦੇ ਹੋ ਜਿਹੜਾ ਬੀਤੇ ਦਿਨੀ ਐਡਾ ਵੱਡਾ ਬਵਾਲ ਹੋ ਗਿਆ ਸਿਵਲ ਹਸਪੀਟਲ? ਕਿਸੇ ਕੋਲ ਪੈਸਾ ਹੁੰਦਾ, ਕਿਸੇ ਕੋਲ ਨਹੀਂ ਹੁੰਦਾ, ਜੇ ਆਂਦਾ ਹੀ ਹੈ ਇਲਾਜ ਵਾਸਤੇ ਆਂਦਾ, ਕਿੱਦਾਂ ਦੇਖਦੇ ਹੋ?
ਸਰ ਦੇਖੋ, ਇਹ ਬੜੀ ਸ਼ਰਮਨਾਕ ਗੱਲ ਹੈ ਜਿਹੜੀ ਹੋਈ ਹੈ।
ਜੀ।
ਦੋ ਧਿਰ ਆਪਸ 'ਚ ਇੱਥੇ ਲੜਾਈ ਕਰਕੇ ਪਰਚਾ ਕਟਾਉਣ ਆਏ ਸੀਗੇ ਤੇ ਜਦ ਦੋਵੇਂ ਧੜੇ ਆਪਣੇ ਇੱਥੇ ਆ ਗਏ, ਉਹਨਾਂ ਨੇ ਵਿੱਚ ਆਪਣੇ ਇੱਥੇ ਹੀ ਲੜਾਈ ਸ਼ੁਰੂ ਕਰਤੀ ਤੇ ਉਹਦੇ ਵਿੱਚ ਉਹ ਸ- ਆਪਣਾ ਸਾਡੇ ਸਟਾਫ ਨੇ ਵੀ ਉਹਨਾਂ ਨੂੰ ਸਮਝਾਇਆ ਤੇ ਡਿਵੀਜ਼ਨ ਨੰਬਰ ਦੋ ਦੀ ਵੀ ਪੁਲਿਸ ਮੌਕੇ ਤੇ ਆ ਗਈ।
ਹੂੰ। ਹੂੰ। ਹੂੰ।
ਸਾਡੇ ਕੋਲ ਜਿਹੜੇ ਸ- ਆਪਣੀ ਚੌਂਕੀ ਵਾਲੀ ਪੁਲਿਸ ਸੀ, ਉਹ ਵੀ ਆ ਗਈ।
ਹੂੰ। ਹੂੰ।
ਉਹਨਾਂ ਨੇ ਉਹਨੂੰ ਦੱਸਿਆ ਕਿ ਜੇ ਤੁਸੀਂ ਇਸ ਤਰ੍ਹਾਂ ਇਹਨੂੰ ਕੰਟੀਨਿਊ ਰੱਖੋਗੇ ਤਾਂ ਤੁਹਾਡੇ ਉੱਪਰ ਹਸਪੀਟਲ ਪ੍ਰੋਟੈਕਸ਼ਨ ਐਕਟ ਦਾ ਪਰਚਾ ਦਰਜ ਹੋ ਜਾਏਗਾ ਤੇ ਵਿਚ will Hinder a lot of things.
ਹੂੰ। ਹੂੰ। ਹੂੰ
ਤੇ ਇਸ ਤੋਂ ਬਾਅਦ ਦੇ ਰਿਅਲਾਈਜ਼ ਤੇ ਉਹਨਾਂ ਨੇ ਮਾਫੀ ਵਗੈਰਾ ਮੰਗ ਕੇ ਉਹ ਆਪਣਾ ਪਰਚਾ ਕਟਾ ਕੇ ਇੱਧਰੋਂ ਦੋਵੇਂ ਤਰ੍ਹਾਂ ਚਲੇ ਗਏ।
ਹੂੰ ਹੂੰ
ਤੇ ਇਹਦੇ ਵਿੱਚ I feel like ਕਿ ਜੋ ਮ- ਹਸਪਤਾਲ ਨੇ, ਇਹ ਮੰਦਰ ਗੁਰਦੁਆਰਿਆਂ ਤੋਂ ਦੇ ਜਿੰਨੇ ਹੀ ਬਰਾਬਰ ਨੇ।
ਹੂੰ ਹੂੰ
ਇੱਥੇ ਲੋਕ ਆਪਣੇ ਸਵਸਥ ਹੋਣ ਆ ਰਹੇ ਹੈ ਤੇ ਜੋ ਇਹੋ ਜਿਹੀ ਹਰਕਤਾਂ ਇਹ ਸਾਡੇ ਸਿਵਿਕ ਸੈਂਸ ਦੇ ਉੱਪਰ ਬਹੁਤ ਜ਼ਿਆਦਾ ਅ, ਖੜੇ ਕਰਦੇ ਨੇ ਸਵਾਲ ਕਿ we should have this much of civic sense ਕਿ ਐਟਲੀਸਟ ਹਸਪੀਟਲ ਦੇ ਵਿੱਚ ਤਾਂ ਆ ਕੇ ਨਾ ਲੜੀਏ, ਇੱਥੇ ਹੋਰ ਪੇਸ਼ੈਂਟ ਵੀ ਹੈਗੇ ਆ।
ਹੂੰ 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 ਹੂੰ
ਤੇ ਗਵਰਨਮੈਂਟ ਆਫ ਪੰਜਾਬ ਨੇ ਇੱਕ ਨਵਾਂ ਮੁਹਿੰਮ ਚਲਾਈ ਹੈ ਜਿਹਦੇ ਵਿੱਚ they are hiring ਮੋਰ ਆਪਣਾ security personnel for the hospitals ਤੇ within this month or by the starting of next month ਸਾਡੇ ਕੋਲ ਹੋਰ ਸਿਕਿਉਰਿਟੀ ਪਰਸਨਲ ਆ ਰਹੇ ਨੇ ਫॉर ਹਸਪੀਟਲ ਸਿਕਿਉਰਿਟੀ ਓਨਲੀ।
ਹੂੰ ਹੂੰ ਹੂੰ
ਤੇ ਮੈਂ ਤੁਹਾਡੇ ਮਾਧਿਅਮ ਦੇ ਥਰੂ ਆਮ ਜਨਤਾ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਹਸਪਤਾਲ 'ਚ ਲੋਕ ਠੀਕ ਹੋਣ ਆ ਰਹੇ ਹੈ, ਜੇ ਤੁਹਾਡਾ ਕੋਈ ਬਵਾਲ ਹੈਗਾ, ਪਲੀਜ਼ ਹਸਪਤਾਲ 'ਚ ਆ ਕੇ ਉਹਨੂੰ ਨਾ ਕਰੋ।
ਹੂੰ ਹੂੰ
ਹਸਪੀਟਲ ਪ੍ਰੋਟੈਕਸ਼ਨ ਐਕਟ ਬਹੁਤ ਸਟਰੋਂਗ ਹੈ।
ਹੂੰ
ਜੇ ਤੁਹਾਡੇ ਉੱਪਰ ਉਹਦਾ ਪਰਚਾ ਹੋ ਗਿਆ, ਤੁਹਾਡੀ ਉਹਦੀ ਬੇਲ ਵੀ ਨਹੀਂ ਹੋਣੀ ਹੈ।
ਹੂੰ ਹੂੰ ਹੂੰ
ਤੇ ਹਸਪੀਟਲ ਦੀ ਜੋ ਸੈਂਕਟੀਟੀ ਹੈ, ਉਹਨੂੰ ਮੇਨਟੇਨ ਰੱਖੋ, ਇੱਥੇ ਆ ਕੇ ਇਹੋ ਜਿਹਾ ਬਵਾਲ ਨਾ ਕਰੋ।
ਸਰ, ਤੁਸੀਂ ਇੱਕ ਹੁਣੇ ਪਰਚੇ ਦੀ ਗੱਲ ਕੀਤੀ ਹੈ, ਇੱਕ ਇੱਦਾਂ ਦਾ ਇੱਕ ਮੁਹਿੰਮ ਹੈ ਅ, ਚਲਾਈ ਜਾਵੇ ਕਿ ਜੇ ਆਪਸ 'ਚ ਜੇ ਲੜਨਗੇ ਤੇ ਉਹਨੂੰ ਤਿੰਨ ਸਾਲ ਦੀ ਹੈ ਕੈਦ ਜਾਂ ਕਿੱਦਾਂ ਉਹਦੇ ਵਾਸਤੇ ਲੱਗਦਾ?
ਸਰ, ਆਪਣਾ ਹਸਪੀਟਲ ਪ੍ਰੋਟੈਕਸ਼ਨ ਐਕਟ ਦੇ ਵਿੱਚ ਜ- ਆਪਣਾ ਪਹਿਲੀ ਗੱਲ ਤਾਂ ਨਾਨ ਬੇਲੇਬਲ ਆਫੈਂਸ ਹੋ ਜਾਂਦਾ ਹੈ ਤੇ ਇਹਦੇ ਵਿੱਚ ਤਿੰਨ ਸਾਲ ਦੀ ਕੈਦ, ਆਪਣਾ ਦਸ ਹਜ਼ਾਰ ਦਾ ਫਾਈਨ, ਇਹ 'ਚ ਬਹੁਤ ਸਾਰੀ ਪ੍ਰੋਵੀਜ਼ਨਸ ਨੇ।
ਹੂੰ ਜੀ। ਹੂੰ ਹੂੰ
ਤੇ ਜੇ ਕਿਸੇ ਹਸਪੀਟਲ ਮੈਡੀਕਲ ਸਟਾਫ ਦੇ ਨਾਲ ਅਸੌਲਟ ਹੁੰਦਾ ਹੈ ਤਾਂ ਇਹਦੀ ਧਾਰਾ ਹੋਰ ਸਖਤ ਹੋ ਜਾਂਦੀ ਹੈ।
ਹੂੰ ਹੂੰ ਤੇ ਮੌਕੇ ਦੇ ਉੱਤੇ ਆਪਣੇ ਜਿਹੜੇ ਆਪਣੇ ਜਿਹੜੇ ਐਮਐਲਏ ਸਾਹਿਬ ਹੈਗੇ ਤੇ ਉਹਨਾਂ ਨੂੰ ਇਸ ਗੱਲ ਦਾ ਪਤਾ ਹੈਗਾ ਵਾ?
ਸਾਡੇ ਐਮ ਐਲ ਏ ਸਾਹਿਬ ਦੀ ਸਾਨੂੰ ਬਹੁਤ ਸਪੋਰਟ ਰਹਿੰਦੀ ਹੈ। ਪੱਪੀ ਪ੍ਰਾਸ਼ਰ ਸਾਡੇ ਲੋ- ਆਪਣੇ ਇੱਥੇ ਸਿਟਿੰਗ ਐਮ ਐਲ ਏ ਹੈ, ਸਾਡੇ ਬਸ ਇੱਕ ਫੋਨ ਕਾਲ 'ਤੇ ਸਾਡੇ ਨਾਲ ਹਮੇਸ਼ਾ ਜੁੜੇ ਰਹਿੰਦੇ ਹੈ ਤੇ ਸਾਨੂੰ ਉਹਨੇ ਬਹੁਤ ਸਪੋਰਟ ਹੈ।
ਹੂੰ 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 ਹੂੰ
ਜਦ ਵੀ ਕੋਈ ਦਿੱਕਤ ਹੁੰਦੀ ਹੈ, ਉਹਨਾਂ ਨੂੰ ਕਾਲ ਕਰਨ ਤੇ he is always there to support us.
ਲੋਕਾਂ ਨੂੰ ਕੀ ਅਵੇਅਰਨੈਸ ਕਰਨਾ ਚਾਹੁੰਦੇ ਹੋ ਤੁਸੀਂ?
ਔਰ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਇੱਕ ਹ- ਹਸਪਤਾਲ ਦੀ ਮਰਿਆਦਾ ਹੈ, ਉਸ ਮਰਿਆਦਾ ਨੂੰ ਪਲੀਜ਼ ਮੇਨਟੇਨ ਰੱਖੋ।
ਹੂੰ ਹੂੰ
ਇੱਥੇ ਤੁਸੀਂ ਆਪਣਾ ਇਲਾਜ ਕਰਾਉਣ ਆ ਰਹੇ ਹੋ, ਇੱਥੇ ਹੋਰ ਲੋਕ ਵੀ ਇਲਾਜ ਕਰਨ ਆ ਰਹੇ ਹੈ।
ਹੂੰ
ਹਸਪਤਾਲ ਦੀ ਮਰਿਆਦਾ ਨੂੰ ਨਾ ਤੋੜੋ, ਇੱਥੇ ਸ਼ਾਂਤੀ ਬਣਾਏ ਰੱਖੋ।
ਸਰ, ਕੀ ਹੋਇਆ ਕੀ ਸੀ ਪਰਸੋਂ ਜਿਹੜੇ ਮਾਮਲੇ ਦੇ ਵਿੱਚ ਜਿਹੜਾ?
ਇਹ ਇਹ ਨਾ ਦੋਵੇਂ ਧਿਰਾਂ ਲੜਾਈ ਝਗੜਾ ਕਰਕੇ ਇੱਥੇ ਆਈਆਂ ਸੀਗੀਆਂ ਅਤੇ ਇਹ ਐਮਆਰ ਕਰਾਉਣ ਇਕੱਠੇ ਆ ਗਏ ਇੱਥੇ, ਫਿਰ ਆਣ ਕੇ ਆਪਣੇ ਭਿੜ ਗਏ ਆਪਸ ਵਿੱਚ ਇਹ।
ਅੱਛਾ ਜੀ। ਹੂੰ ਅੱਛਾ ਜੀ।
ਅਤੇ ਚਲੋ ਫਿਰ ਮੈਂ ਇਹਨਾਂ ਨੂੰ ਕਰ ਕੁਰ ਕੇ ਤੋਰਤਾ ਸੀ ਇੱਥੋਂ।
ਜੀ।
ਹਾਂਜੀ।
ਨਹੀਂ ਸਰ, ਲੱਗਦਾ ਇਹ ਇਹ ਹੋਇਆ ਕਿੱਦਾਂ ਸੀ, ਕਿ- ਕਿਉਂ ਲੜੀਆਂ ਆਪਸ ਦੇ ਵਿੱਚ?
ਇਹ ਲੜੀਆਂ ਕੋਈ ਪਤਾ ਨਹੀਂ, ਮੈਂ ਤਾਂ ਹੁਣ ਕਹਿ ਨਹੀਂ ਸਕਦਾ ਕੀ ਇਹਨਾਂ ਦੇ ਆਪਸ ਵਿੱਚ ਕੀ ਹੈਗੀ ਆ, ਹਾਂ, ਰੰਜਿਸ਼ ਕੀ ਹੈਗੀ ਆ, ਹੋ ਸਕਦਾ ਕੁਛ ਨਾ ਕੁਛ ਹੋਊਗਾ।
ਜੀ। ਹਾਂ। ਜੀ ਸਰ, ਲੱਗਦਾ ਨਹੀਂ ਹਸਪੀਟਲ ਵਿੱਚ ਕੋਈ ਵੀ ਇਨਸਾਨ ਇੱਥੇ ਆਂਦਾ ਵੀ ਆਪਣਾ ਇਲਾਜ ਕਰਾਉਣ ਵਾਸਤੇ ਆਂਦਾ ਹੈਗਾ, ਇਲਾਜ ਤਾਂ ਹੁੰਦਾ ਨਹੀਂ, ਆਪਸ 'ਚ ਇੱਕ ਦੂਜੇ ਸ- ਇੱਕ ਦੂਜੇ ਸਿਰ ਪਾੜ ਦਿੰਦੇ ਨੇ।
ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈ, ਇਹ ਹੈ, ਇੱਥੇ ਹੁੰਦੀਆਂ ਇਹ ਗੱਲਾਂ, ਪਰ ਇਹ ਆ ਵੀ ਸਾਨੂੰ ਮੁਲਾਜ਼ਮਾਂ ਦੀ ਕਮੀ ਕਾਰਨ ਸਾਨੂੰ ਬੜੀ ਪਰੇਸ਼ਾਨੀ ਆਉਂਦੀ ਆ।
ਹਾਂਜੀ। ਹਾਂਜੀ। ਹੂੰ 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 ਤੁਸੀਂ ਤੁਸੀਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇਖੋ, ਤੁਸੀਂ ਇੱਥੇ ਦੇ ਇੰਚਾਰਜ ਸਾਹਿਬ ਹੋ ਤੁਸੀਂ ਇੱਥੇ ਦੇ, ਹਨਾ? ਤੇ ਇੱਥੇ ਪੁਲਿਸ ਪ੍ਰਸ਼ਾਸਨ ਨਾ ਸਿਕਿਉਰਿਟੀ ਦਾ ਤੇ- ਤੇ ਹੈਗਾ, ਕੀ ਬਣਦਾ ਨਹੀਂ ਇੱਥੇ ਹੋਣਾ ਚਾਹੀਦਾ ਵਾ?
ਚਾਹੀਦੇ ਮੁਲਾਜ਼ਮ ਹੋਰ ਚਾਹੀਦੇ ਆ ਸਾਡੇ ਕੋਲ। ਮੇਰੇ ਕੋਲ ਤਾਂ ਮੁਲਾਜ਼ਮ ਹੀ ਦੋ ਤਿੰਨ ਮੁਲਾਜ਼ਮ ਮੇਰੇ ਕੋਲ, ਇੱਕ ਨਾਈਟ ਆਉਂਦਾ, ਇੱਕ ਕੁੜੀ ਲੇਡੀ ਹੁੰਦੀ ਦਿਨੇ, ਅਤੇ ਇੱਕ ਮੇਰਾ ਮੁਨਸ਼ੀ ਆ ਅਤੇ ਇੱਕ ਮੈਂ, ਬਸ ਚਾਰ, ਟੋਟਲ ਚਾਰ ਆ।
ਜੀ। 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 ਜੀ।
ਕਮ ਸੇ ਕਮ ਤਿੰਨ ਚਾਰ ਮੁਲਾਜ਼ਮ ਹੋਰ ਲੱਗਣੇ ਚਾਹੀਦੇ ਇੱਥੇ, ਜਿਹੜੀ ਸਿਕਿਉਰਿਟੀ ਨੂੰ ਜਾਣੀ ਕਿ ਆਪਾਂ ਵਧੀਆ ਬਣਾ ਸਕੀਏ।
ਜੀ। ਜੀ, ਆਪਣਾ ਇੱਥੇ ਜਿਹੜੇ ਆਪਣੇ ਐਮਐਲਏ ਜਿਹੜੇ ਸਾਹਿਬ ਹੈਗੇ ਨੇ, ਜਿਹੜੇ ਇੰਨੇ ਵਧੀਆ ਇਨਸਾਨ ਹੈ, ਤੇ ਉਹਨਾਂ ਉਹਨਾਂ ਦੀ ਨਿਗਾਹ ਦੇ ਵਿੱਚ ਹੈਗਾ ਉਹਨਾਂ ਦੇ?
ਹਾਂਜੀ ਹਾਂਜੀ। ਬਹੁਤ ਵਧੀਆ ਇਨਸਾਨ, ਵਧੀਆ ਵਧੀਆ ਸਾਡੇ ਐਮ ਐਲ ਏ ਸਾਹਿਬ।
ਹਾਂਜੀ।
ਮੈਂ ਗੁਜ਼ਾਰਿਸ਼ ਕਰਦਾ ਵੀ ਮੈਨੂੰ ਦੋ ਦੋ ਹੀ ਮੁਲਾਜ਼ਮ ਮੈਨੂੰ ਦੇ ਦੇਣ ਹੋਰ, ਅਤੇ ਚੌਂਕੀ ਦਾ ਜਿਹੜਾ ਵਧੀਆ ਕੰਮ ਚੱਲੂਗਾ ਉਹ ਸਿਵਲ ਦਾ। ਹਾਂਜੀ।
ਹੂੰ ਤੇ ਆਪਣੇ ਲੁਧਿਆਣੇ ਜਿਹੜੇ ਸੀਪੀ ਹੈ ਸਵਪਨ ਸ਼ਰਮਾ ਜੀ, ਇੰਨੇ ਵਧੀਆ ਇਨਸਾਨ ਹੈਗੇ ਨੇ, ਤੇ ਉਹਨਾਂ ਦਾ ਕੀ ਕਹਿਣਾ ਹੈਗਾ?
ਬਹੁਤ ਬਹੁਤ ਬਹੁਤ।
ਤੇ ਉਹਨਾਂ ਨੂੰ ਵੀ ਤੁਸੀਂ ਗੁਜ਼ਾਰਿਸ਼ ਕੀਤੀ ਕਿਸੇ ਗੱਲ ਬਾਰੇ, ਦੱਸਿਆ ਉਹਨਾਂ ਨੂੰ ਇਸ ਮੈਟਰ ਦਾ ਪਤਾ ਵਾ?
ਮੈਂ ਉਹਨਾਂ ਮੈਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦਾ ਸੀ ਪੀ ਸਾਹਿਬ ਨੂੰ ਵੀ ਮੈਨੂੰ ਦੋ ਕੁ ਮੁਲਾਜ਼ਮ ਮੈਨੂੰ ਦੇ ਦੇਣ ਅਤੇ ਵਧੀਆ ਕੰਮ ਚੱਲੂਗਾ, ਕਿਉਂਕਿ ਇੱਥੇ ਤਾਂ ਸਾਰੇ ਲੁਧਿਆਣੇ ਦੇ ਜਿੰਨੇ ਥਾਣੇ ਹੈਗੇ ਆ, ਸਾਰਿਆਂ ਦੇ ਲੜਾਈ ਝਗੜੇ ਹੋਣੇ, ਇੱਥੇ ਹੀ ਆਉਣਾ ਸਾਰਿਆਂ ਨੇ।
ਹੂੰ। ਹਾਂਜੀ ਹਾਂਜੀ।
ਇੱਥੇ ਦੋ ਗੁੱਟ ਆਣ ਕੇ ਇਕੱਠੇ ਮਤਲਬ ਕਟਾਉਣਾ ਅਤੇ ਮੁੜ ਕੇ ਭਿੜ ਜਾਂਦੇ ਆਣ ਕੇ, ਅਤੇ ਫਿਰ ਮੁਸ਼ਕਿਲ ਆਉਂਦੀ ਸਾਨੂੰ ਮੁਲਾਜ਼ਮਾਂ ਦੇ ਕਾਰਨ।
ਜੀ ਜੀ। ਜੀ ਜੀ।
ਹਾਂ, ਦੋ ਹੀ ਮੁਲਾਜ਼ਮ ਮੈਨੂੰ ਮਿਲ ਜਾਣ ਤਾਂ ਬਹੁਤ ਵਧੀਆ ਗੱਲ ਆ।
ਤੇ ਸਰ, ਜਿੱਦਾਂ ਹੁਣ ਦੋ ਉਹ ਜਿਹੜੇ ਦੋ ਧਿਰਾਂ ਹੈਗੀਆਂ ਸੀ ਆਪਸ ਚ ਲੜੀਆਂ ਹੈਗੀਆਂ ਨੇ, ਤੇ ਉਹਨਾਂ ਦਾ ਰਾਜ਼ੀਨਾਮਾ ਹੋ ਗਿਆ ਜਾਂ ਕੀ ਚੱਕਰ ਕੀ ਹੈ?
ਨਹੀਂ, ਹਜੇ ਕੁਛ ਨਹੀਂ ਹੋਇਆ ਉਹਨਾਂ ਦਾ, ਅਤੇ ਦੇਖਦੇ ਹਾਂ ਬਾਕੀ ਜੋ ਵੀ ਹੈਗਾ।
ਹਾਂਜੀ। ਜੀ।
ਹਾਂਜੀ ਹਾਂਜੀ।